ਔਰਤ ਹੀ ਔਰਤ ਦੀ ਦੁਸ਼ਮਣ। ਇੱਕ ਛੋਟੇ ਪਿੰਡ ਵਿੱਚ ਸਿਮਰਨ ਨਾਂ ਦੀ ਇੱਕ ਨੌਜਵਾਨ ਔਰਤ ਰਹਿੰਦੀ ਸੀ। ਸਿਮਰਨ ਖੂਬਸੂਰਤ, ਹੁਸ਼ਿਆਰ ਤੇ ਮਿੱਠੀ ਬਾਤਾਂ ਵਾਲੀ ਸੀ। ਪਿੰਡ ਦੇ ਲੋਕ ਉਸ ਨੂੰ ਪਸੰਦ ਕਰਦੇ ਸਨ। ਪਰ ਸਿਮਰਨ ਦੇ ਜੀਵਨ ਵਿੱਚ ਇੱਕ ਔਰਤ ਔਖੀ ਸੀ। ਉਸ ਦੀ ਸਾਥੀ ਔਰਤ ਨਹਿਰ ਨੇ, ਜੋ ਉਸਦੀ ਘਰ ਵਾਲੀ ਭੈਣ ਨਾਲੋਂ ਵੀ ਵਧ ਕੇ ਸੀ। ਬਹੁਤ ਸੁੰਦਰ ਸੀ, ਪਰ ਈਰਖਾ ਵਾਲੀ। ਉਸ ਨੇ ਹਮੇਸ਼ਾ ਸਿਮਰਨ ਦੀ ਖੁਸ਼ੀ ਖੋਹਣ ਦੀ ਕੋਸ਼ਿਸ਼ ਕੀਤੀ। ਸਿਮਰਨ ਨੇ ਪਿੰਡ ਵਿੱਚ ਇੱਕ ਸੋਹਣੀ ਜਗ੍ਹਾ 'ਤੇ ਕਲਾਕਾਰੀ ਕਲਾਸ ਖੋਲ੍ਹੀ। ਹਰ ਕੋਈ ਉਸ ਦੀ ਕਲਾਸ ਨੂੰ ਪਸੰਦ ਕਰਦਾ ਸੀ। ਨਹਿਰ ਨੂੰ ਇਹ ਮਨਜ਼ੂਰ ਨਹੀਂ ਸੀ। ਉਹ ਚੁੱਪਚਾਪ ਸਿਮਰਨ ਦੀ ਕਲਾਸ ਵਿੱਚ ਛੋਟੇ-ਛੋਟੇ ਰੁਕਾਵਟਾਂ ਪੈਦਾ ਕਰਦੀ ਰਹਿੰਦੀ ਸੀ। ਕਿਸੇ ਨੂੰ ਸਿਮਰਨ ਦੇ ਕੰਮ 'ਚ ਦਿਲਚਸਪੀ ਨਾ ਹੋਵੇ, ਉਸ ਨੇ ਇਹ ਯਕੀਨੀ ਬਣਾਉਣਾ ਸੀ। ਇੱਕ ਦਿਨ ਪਿੰਡ ਵਿੱਚ ਇੱਕ ਬੜੀ ਮਹਿਲਾ ਮੇਲੇ ਦਾ ਉਦਘਾਟਨ ਹੋਇਆ। ਸਿਮਰਨ ਨੇ ਸੋਚਿਆ ਕਿ ਉਹ ਆਪਣੇ ਸਟੂਡੈਂਟਾਂ ਦੀ ਕਲਾਕਾਰੀ ਨਜ਼ਰ ਲਿਆਵੇ। ਇਸ ਲਈ ਉਹ ਮੇਲੇ ਵਿੱਚ ਪ੍ਰਦਰਸ਼ਨ ਦੇਣ ਲਈ ਤਿਆਰ ਹੋ ਗਈ। ਨਹਿਰ ਨੇ ਇਹ ਸੁਣ ਕੇ ਸੋਚਿਆ, ਜਿਹੜਾ ਉਸ ਦੀ ਕਲਾਸ ਤੇ ਮਿਹਨਤ ਹੈ, ਉਹ ਚਮਕਦਾ ਹੈ। ਹੁਣ ਇਹ ਮੈਂ ਕਿਵੇਂ ਸਹਿਣ ਕਰਾਂ? ਮੇਲੇ ਦੇ ਦਿਨ ਸਿਮਰਨ ਨੇ ਆਪਣੇ ਸਟੂਡੈਂਟਾਂ ਕਲਾਕਾਰੀ ਦਿਖਾਈ। ਲੋਕ ਉਸ ਦੀ ਕਲਾਸ ਦੀ ਤਾਰੀਫ਼ ਕਰ ਰਹੇ ਸਨ। ਪਰ ਨਹਿਰ ਨੇ ਚਲਾਕੀ ਕੀਤੀ। ਉਸ ਨੇ ਸਿਮਰਨ ਦੇ ਕੁਝ ਸਟੂਡੈਂਟਾਂ ਨੂੰ ਭੜਕਾ ਕੇ ਬਾਹਰ ਕੱਢਿਆ, ਜਿਹੜੇ ਪ੍ਰਦਰਸ਼ਨ ਦੇ ਦੌਰਾਨ ਹੱਲਾ ਮਚਾ ਰਹੇ ਸਨ। ਸਿਮਰਨ ਹੌਲੀ-ਹੌਲੀ ਸੰਭਲ ਰਹੀ ਸੀ, ਪਰ ਨਹਿਰ ਨੇ ਖੁਸ਼ੀ-ਖੁਸ਼ੀ ਲੋਕਾਂ ਨੂੰ ਦਿਖਾਇਆ ਕਿ ਸਿਮਰਨ ਦੀ ਕਲਾਸ ਅਸਫਲ ਹੋ ਰਹੀ ਹੈ। ਪਰ ਸਿਮਰਨ ਨੇ ਹਾਰ ਨਾ ਮੰਨੀ। ਉਸ ਨੇ ਆਪਣੀ ਹਿੰਮਤ ਨਾਲ ਮੇਲੇ ਵਿੱਚ ਸਾਰੇ ਸਟੂਡੈਂਟਾਂ ਨੂੰ ਸੰਭਾਲਿਆ ਅਤੇ ਅਖੀਰ ਵਿੱਚ ਪ੍ਰਦਰਸ਼ਨ ਬਹੁਤ ਸੁੰਦਰ ਹੋਇਆ। ਲੋਕਾਂ ਨੇ ਤਾਰੀਫ਼ ਕੀਤੀ ਅਤੇ ਸਿਮਰਨ ਦੀ ਮਿਹਨਤ ਸਫਲ ਹੋਈ। ਨਹਿਰ ਨੇ ਸੋਚਿਆ ਕਿ ਮੈਂ ਸਿਮਰਨ ਨੂੰ ਨੁਕਸਾਨ ਪਹੁੰਚਾਇਆ, ਪਰ ਉਹ ਹਮੇਸ਼ਾ ਮਜ਼ਬੂਤ ਰਹਿੰਦੀ ਹੈ। ਮੈਂ ਕਿਉਂ ਸਿਰਫ਼ ਈਰਖਾ ਕਰ ਰਹੀ ਸੀ? ਇਸ ਘਟਨਾ ਨੇ ਨਹਿਰ ਨੂੰ ਸਿੱਖਿਆ ਕਿ ਸਿਖਾਇਆ ਕਿ ਔਰਤ ਨੂੰ ਇੱਕ ਦੂਜੇ ਦੀ ਦੁਸ਼ਮਣ ਬਣਨ ਦੀ ਬਜਾਏ ਸਹਾਰਾ ਦੇਣਾ ਚਾਹੀਦਾ ਹੈ। ਸਿਮਰਨ ਦੀ ਮਿਹਨਤ ਤੇ ਦਿਲਦਾਰੀ ਦੇ ਨੇ ਪਿੰਡਾਂ ਦੇ ਲੋਕਾਂ ਦਾ ਦਿਲ ਜਿੱਤ ਲਿਆ। ਸਿੱਖਿਆ: ਔਰਤ ਹੀ ਔਰਤ ਦੀ ਦੁਸ਼ਮਣ ਕਈ ਵਾਰੀ ਆਪਣੀ ਈਰਖਾ ਤੇ ਹੰਕਾਰ ਕਾਰਨ ਬਣ ਜਾਂਦੀ ਹੈ। ਧੰਨਵਾਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ।